ਗੁਰਦਾਸਪੁਰ ਦੇ ਟੀਸੀ ਇੰਟਰਨੈਸ਼ਨਲ ਸਕੂਲ ਬਹਿਰਾਮਪੁਰ ਰੋਡ ਵਿਖੇ ਇਸ ਵਾਰ ਫਿਰ ਸਕੂਲ ਵੱਲੋਂ ਦੀਵਾਲੀ ਮੇਲਾ ਕਰਵਾਇਆ ਗਿਆ। ਸਕੂਲ ਦੇ ਐਮਡੀ ਰਵਿੰਦਰ ਸ਼ਰਮਾ ਅਤੇ ਪ੍ਰਿੰਸੀਪਲ ਮੈਡਮ ਕੁਮਦ ਸ਼ਰਮਾ ਅਤੇ ਪੂਰੇ ਸਟਾਫ ਦੀ ਮਿਹਨਤ ਸਦਕਾ ਇਹੀ ਮੇਲਾ ਦੀਵਾਲੀ ਦੇ ਇੱਕ ਉਪਹਾਰ ਵਜੋਂ ਹੋ ਨਿਭਿਆ। ਇਸ ਵਿੱਚ ਸਕੂਲ ਵੱਲੋਂ ਝੂਲੇ, ਖਾਣ ਪੀਣ ਦੇ ਸਟਾਲ ਅਤੇ ਗੇਮਾਂ ਕਰਵਾਈਆਂ ਗਈਆਂ। ਇਸ ਦੇ ਨਾਲ ਨਾਲ ਬੱਚਿਆਂ ਦੀ ਮਨੋਰੰਜਨ ਲਈ ਗੀਤ, ਸੰਗੀਤ ਅਤੇ ਡਾਂਸ ਦਾ ਆਯੋਜਨ ਵੀ ਕੀਤਾ ਗਿਆ। ਬੱਚਿਆਂ ਨਾਲ ਆਏ ਹੋਏ ਮਾਪੇ ਵੀ ਖੂਬ ਮਨੋਰੰਜਨ ਕੀਤਾ। ਬੱਚਿਆਂ ਵੱਲੋਂ ਹੱਥ ਨਾਲ ਬਣਾਈਆਂ ਕਲਾ ਕਿਰਤੀਆਂ ਦਾ ਪ੍ਰਦਰਸ਼ਨ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਟੀਸੀ ਇੰਟਰਨੈਸ਼ਨਲ ਸਕੂਲ ਗੁਰਦਾਸਪੁਰ ਦਾ ਇੱਕ ਉਹ ਸਕੂਲ ਹੈ ਜਿੱਥੇ ਹਰ ਸਾਲ ਬੱਚੇ ਉੱਚ ਸਿੱਖਿਆ ਪ੍ਰਾਪਤ ਕਰਕੇ ਵੱਡੇ ਵੱਡੇ ਅਹੁਦਿਆਂ ਤੇ ਲੱਗਦੇ ਹਨ। ਪੜ੍ਹਾਈ ਵਿੱਚ ਇਹ ਸਕੂਲ ਜ਼ਿਲ੍ਹਾ ਗੁਰਦਾਸਪੁਰ ਇੱਕ ਅਜਿਹਾ ਸਕੂਲ ਮੰਨਿਆ ਜਾਂਦਾ ਹੈ। ਪੜ੍ਹਾਈ ਦੇ ਨਾਲ ਨਾਲ ਹੀ ਕਲਾ ਅਤੇ ਖੇਡਾਂ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰ ਰਹੀ ਹੈ। ਦੀਵਾਲੀ ਦੇ ਇਸ ਮੇਲੇ ਤੇ ਮਾਪਿਆਂ ਨਾਲ ਗੱਲਬਾਤ ਕਰਦਿਆਂ ਪੀਐਨਟੀ ਨਿਊਜ਼ ਦੀ ਟੀਮ ਨੂੰ ਮੌਕਾ ਮਿਲਿਆ। ਮਾਪਿਆਂ ਨੇ ਦੱਸਿਆ ਕਿ ਇਹ ਸਕੂਲ ਦੀ ਕਾਰਜਗੁਜ਼ਾਰੀ ਬਹੁਤ ਬਹੁਤ ਖੁਸ਼ੀ ਹੈ ਕਿ ਮਾਪੇ ਕਹਿੰਦੇ ਹਨ ਕਿ ਇਸ ਦਾ ਸਾਰਾ ਸਟਾਫ ਬਹੁਤ ਮਿਹਨਤੀ ਹੈ। ਇਸ ਤਰ੍ਹਾਂ ਮੇਲਾ ਲਗਾਉਣ ਨਾਲ ਬੱਚੇ ਆਪਣੇ ਸੱਭਿਆਚਾਰ ਨਾਲ ਜੁੜੇ ਰਹਿੰਦੇ ਹਨ ਤੇ ਹੋਰਾਂ ਸਕੂਲਾਂ ਨੂੰ ਵੀ ਇਸ ਉਪਰਾਲੇ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਮੇਲਾ ਲਗਾਉਣ ਨਾਲ ਬੱਚੇ ਆਪਣੇ ਸੱਭਿਆਚਾਰ ਨਾਲ ਜੁੜੇ ਰਹਿੰਦੇ ਨੇ ਤੇ ਹੋਰਾਂ ਸਕੂਲਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹਨ ਤੇ ਟੀਸੀ ਇੰਟਰਨੈਸ਼ਨਲ ਸਕੂਲ ਗੁਰਦਾਸਪੁਰ ਵਿੱਚ ਹੋਣਾ ਗੁਰਦਾਸਪੁਰ ਵਾਸੀਆਂ ਲਈ ਇੱਕ ਮਾਣ ਵਾਲੀ ਗੱਲ। ਆਓ ਸੁਣਦੇ ਹਾਂ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਦੇ ਇਸ ਸਕੂਲ ਬਾਰੇ ਕੀ ਵਿਚਾਰ ਹਨ।
ਹਰ ਸਾਲ ਦੀਵਾਲੀ ਮੇਲਾ ਕਰਵਾਇਆ ਜਾਂਦਾ ਦੀਵਾਲੀ ਤੋਂ ਪਹਿਲਾਂ ਸਕੂਲ ਦੇ ਵਿੱਚ। ਇਹ ਸਾਡਾ ਇੱਕ ਤਰੀਕਾ ਹੈ ਆਪਣੇ ਪੇਰੈਂਟਸ, ਆਪਣੇ ਸਟੂਡੈਂਟਸ ਨਾਲ ਦੀਵਾਲੀ ਸੈਲੀਬ੍ਰੇਟ ਕਰਨ ਦਾ, ਕਿਉਂਕਿ ਦੀਵਾਲੀ ਇੱਕ ਇਹੋ ਜਿਹਾ ਤਿਉਹਾਰ ਹੁੰਦਾ ਜਿਹਦੇ ਸਾਲ ਭਰ ਸਾਰਿਆਂ ਨੂੰ ਵੇਟ ਰਹਿੰਦੀ ਹੈ ਅਤੇ I think Bharat ਵਰਸ਼ ਦਾ ਸਭ ਤੋਂ ਵੱਡਾ ਤਿਉਹਾਰ ਹੈ ਅਤੇ ਸਭ ਤੋਂ ਧੂਮਧਾਮ ਨਾਲ ਮਨਾਇਆ ਜਾਣ ਵਾਲਾ ਤਿਉਹਾਰ ਹੈ। ਅਤੇ ਸਾਡਾ ਜਿਹੜੇ ਪੇਰੈਂਟਸ ਹੈ, ਸਾਡਾ ਸਟਾਫ ਹੈ, ਸਾਡੇ ਸਟੂਡੈਂਟਸ ਹੈ, ਉਹ ਸਾਡੀ ਫੈਮਿਲੀ ਵਾਂਗੂ ਹੈ। ਅਤੇ ਅਸੀਂ ਇੱਕ ਦੀਵਾਲੀ ਮੇਲਾ ਲਗਾ ਕੇ ਇੱਕ ਸਿਕਿਉਰਡ ਇਨਵਾਇਰਮੈਂਟ ਦੇ ਵਿੱਚ, ਕਿਉਂਕਿ ਦੀਵਾਲੀ ਮੇਲੇ ਤਾਂ ਅੱਜ ਕੱਲ੍ਹ ਬਹੁਤ ਲੱਗਦੇ ਨੇ, ਲੇਕਿਨ ਸਭ ਨੂੰ ਪਤਾ ਬਾਹਰ ਦੇ ਮਾਹੌਲ ਕੁਛ ਇੰਨਾ ਅੱਛਾ ਹੁੰਦਾ ਨਹੀਂ ਅਤੇ ਪੇਰੈਂਟਸ ਛੋਟੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਉੱਥੇ ਜ਼ਿਆਦਾ ਲਿਜਾਣਾ ਪਸੰਦ ਕਰਦੇ ਨਹੀਂ। ਅਤੇ ਇੱਕ ਸਿਕਿਉਰਡ ਮਾਹੌਲ ਦੇ ਵਿੱਚ ਅਸੀਂ ਉਹਨਾਂ ਨਾਲ ਦੀਵਾਲੀ ਸੈਲੀਬ੍ਰੇਟ ਕਰਦੇ ਹਾਂ ਕਿ ਬੱਚਿਆਂ ਨੂੰ ਮੇਲਾ ਦੇਖਣ ਦਾ ਵੀ ਮੌਕਾ ਮਿਲੇ ਅਤੇ ਬੱਚੇ ਸੇਫਟੀ ਵੀ ਮਹਿਸੂਸ ਹੋਵੇ ਪੇਰੈਂਟਸ ਨੂੰ, ਪੇਰੈਂਟਸ ਆ ਕੇ ਇੰਜੋਏ ਕਰ ਸਕਣ ਬਿਨਾਂ ਕਿਸੇ ਡਰ ਖੌਫ ਦੇ ਐਂਡ ਫੁੱਲ ਸਿਕਿਉਰ ਇਨਵਾਇਰਮੈਂਟ ਦੇ ਵਿੱਚ।
ਮੈਡਮ, ਦੀਵਾਲੀ ਤੇ ਲੋਕੀ ਬੰਬ ਪਟਾਕੇ ਬੜੇ ਚਲਾਉਂਦੇ ਨੇ ਤੇ ਕਈ ਘਟਨਾਵਾਂ ਵਾਪਰਦੀਆਂ, ਇਹਦੇ ਬਾਰੇ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਦੀਵਾਲੀ 'ਤੇ ਪਟਾਕੇ ਚਲਾਉਣਾ ਸ਼ਗਨ ਹੁੰਦਾ। ਮੈਂ ਇਹ ਤਾਂ ਨਹੀਂ ਕਹਾਂਗੀ ਕਿ ਦੀਵਾਲੀ 'ਤੇ ਪਟਾਕੇ ਨਾ ਚਲਾਓ।
ਬਿਲਕੁਲ।
ਪਟਾਕੇ ਚਲਾਉਣਾ ਇੱਕ ਸ਼ਗਨ ਹੁੰਦਾ ਅਤੇ ਸ਼ਗਨ ਦੇ ਕੰਮ ਨੂੰ ਕਿਸੇ ਨੂੰ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਨਾ ਕਰੋ, ਬਟ ਜਿਹੜੇ ਉਹਨੂੰ ਲੈ ਕੇ ਸਾਵਧਾਨੀਆਂ ਹੁੰਦੀਆਂ, ਕਾਟਨ ਦੇ ਕਲੋਥਸ ਪਾਉਣੇ, ਕੋਈ ਕਿਸ ਤਰ੍ਹਾਂ ਦਾ ਆਪਾਂ ਸਾਨੂੰ ਡਿਸਟੈਂਸ ਮੇਨਟੇਨ ਕਰਨਾ ਚਾਹੀਦਾ ਹੈਗਾ ਵਾ, ਕਿਸ ਤਰ੍ਹਾਂ ਦੇ ਕਿਸ ਏਜ ਗਰੁੱਪ ਲਈ ਮੁਨਾਸਿਬ ਨੇ ਪਟਾਕੇ, ਅਤੇ ਇਹ ਸਭ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈਗਾ ਵਾ ਕਿ ਪ੍ਰੀਕੋਸ਼ਨਸ ਦੇ ਨਾਲ ਜਿੱਦਾਂ ਹੁਣ ਲੋਹੜੀ ਹੋਏਗੀ ਤੇ ਬੱਚੇ ਗੁੱਡੀਆਂ ਉਡਾਣਗੇ ਹੀ ਉਡਾਣਗੇ, ਉਹ ਬੱਚਿਆਂ ਦਾ ਇੱਕ ਇੰਜੋਇਮੈਂਟ ਦਾ ਤਰੀਕਾ ਹੈ, ਇੱਕ ਪਰੰਪਰਾ ਹੈ ਸਾਡੀ। ਤੇ ਉਹ ਵੀ ਦੀਵਾਲੀ ਹੋਏਗੀ ਤੇ ਪਟਾਕੇ ਚਲਾਉਣਗੇ ਹੀ ਚਲਾਉਣਗੇ, ਲੇਕਿਨ ਹਰ ਏਜ ਗਰੁੱਪ ਲਈ ਕਿਹੜੇ ਪਟਾਕੇ ਸਹੀ ਨੇ, ਕਿੰਨਾ ਡਿਸਟੈਂਸ ਲੈ ਕੇ, ਕਿਸ ਸੇਫਟੀ ਮੈਯਰਸ ਨਾਲ ਸਾਨੂੰ ਪਟਾਕੇ ਚਲਾਉਣੇ ਚਾਹੀਦੇ, ਇਸ ਚੀਜ਼ ਦਾ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਤੇ ਕਿੰਨੀ ਮਾਤਰਾ ਵਿੱਚ ਚਲਾਉਣੇ ਚਾਹੀਦੇ, ਸ਼ਗਨ ਕਰਨਾ ਜਾਂ ਫਿਰ ਬਹੁਤ ਜ਼ਿਆਦਾ ਕੁਆਂਟਿਟੀ 'ਚ ਚਲਾਉਣੇ ਚਾਹੀਦੇ। I think ਪਟਾਕਿਆਂ ਨੂੰ ਇੱਕ ਸ਼ਗਨ ਦੇ ਤੌਰ 'ਤੇ ਹੀ ਰਹਿਣ ਦੇਣਾ ਚਾਹੀਦਾ ਹੈ। ਕੁਝ ਬਹੁਤ ਜ਼ਿਆਦਾ ਏਅਰ ਪੋਲਿਊਸ਼ਨ ਹੈ, ਸਭ ਚੀਜ਼ਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਤੇ ਘੱਟ ਪੋਲਿਊਸ਼ਨ ਵਾਲੇ ਪਟਾਕੇ ਚਲਾਉਣੇ ਚਾਹੀਦੇ। ਅੱਜ ਕੱਲ੍ਹ ਗ੍ਰੀਨ ਪਟਾਕੇ ਵੀ ਆ ਚੁੱਕੇ ਨੇ ਤੇ ਸਾਨੂੰ ਉਹਨਾਂ ਵੱਲ ਥੋੜ੍ਹਾ ਜਾਣਾ ਚਾਹੀਦਾ।
ਠੀਕ ਹੈ, thank you. ਹਾਂਜੀ ਮੈਡਮ, ਅੱਜ ਦੀਵਾਲੀ ਮੇਲਾ ਕਰਾਇਆ ਜਾ ਰਿਹਾ ਹੈ ਟੀਸੀ ਇੰਟਰਨੈਸ਼ਨਲ ਸਕੂਲ ਦੇ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਸਭ ਤੋਂ पहले तो दिवाली ਦੀ बहुत बहुत मुबारक सबको। और बाद में ये कहना चाहूँगी कि बहुत अच्छा मेला लगाते हैं, हर साल लगाते हैं, जो कि हर तरह तरह की गेम्स है, बच्चे खेलते हैं, बहुत इंजॉय करते हैं। बस यही कहना चाहूँगी मैम, बहुत अच्छा।
ਮੈਡਮ, ਪੜ੍ਹਾਈ ਪੱਖੋਂ ਕਿਸ ਤਰ੍ਹਾਂ ਦਾ ਸਕੂਲ ਹੈ ਤੁਹਾਡੇ?
ਪੜ੍ਹਾਈ ਪੱਖੋਂ ਵੀ ਵਧੀਆ ਹੈ। मेरे बच्चे हर साल 90% लेके जाते हैं। ये बेटी है मेरी, 99 पॉइंट कुछ आए हैं मार्क्स। बहुत अच्छा पढ़ाते भी हैं, टीचर बहुत अच्छे हैं, सब स्टाफ बहुत अच्छा है।
ਦੀਵਾਲੀ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ ਜੀ?
ਸਭ ਦੀ ਦੀਵਾਲੀ ਵਧੀਆ ਹੋਵੇ। Happy Diwali, wish you very very happy Diwali सबको। ਸਾਰਿਆਂ ਦੀ ਦੀਵਾਲੀ ਬਹੁਤ ਅੱਛੀ ਆਏ, ਹਰ ਘਰ ਦੇ ਵਿੱਚ ਹਰ ਖੁਸ਼ੀਆਂ ਖੇੜੇ ਸਭ ਨੂੰ ਮਿਲਣ, ਇਹੋ ਹੀ ਹੈ ਮੇਰਾ। Thank you.
Thank you ਜੀ। ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਟੀਸੀ ਇੰਟਰਨੈਸ਼ਨਲ ਸਕੂਲ ਦੇ ਵਿੱਚ ਅੱਜ ਦੀਵਾਲੀ ਦਾ ਮੇਲਾ ਲੱਗਿਆ ਹੋਇਆ ਹੈ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ। ਇੱਥੇ ਅਸੀਂ ਬਹੁਤ ਹੀ ਸੋਹਣੇ ਸੋਹਣੇ ਸਟਾਲ ਲਗਾਏ ਆ, ਬੱਚਿਆਂ ਦੇ ਲਈ ਗੇਮਿੰਗ ਸੈਸ਼ਨ ਲਗਾਇਆ ਹੋਇਆ ਹੈ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੇਮਾਂ ਨੇ। ਇੱਕ ਗੇਮ ਹੈ ਸਾਡੇ ਕੋਲੋਂ ਸਪਲੈਸ਼ ਗੇਮ, ਜਿਹਦੇ ਵਿੱਚ ਮੰਕੀ ਦੇ ਮੂੰਹ ਵਿੱਚ ਤੁਸੀਂ ਪਾਣੀ ਵਾਲੇ ਗੁਬਾਰੇ ਸੁੱਟੋਗੇ। ਦੂਸਰੀ ਗੇਮ ਹੈ ਸਾਡੇ ਕੋਲ, ਤੁਸੀਂ ਬਾਸਕਟਬਾਲ, ਬਾਸਕਟ ਦੇ ਵਿੱਚ ਬਾਲ ਪਾਓਗੇ। ਤੀਸਰੀ ਗੇਮ ਹੈ ਸਾਡੇ ਕੋਲ, ਬਿਲਡ ਕਰੋਗੇ ਟਾਵਰ ਨੂੰ ਕੱਪ ਦੇ ਨਾਲ, ਜਿਹਦੇ ਵਿੱਚ ਤੁਹਾਨੂੰ ਪ੍ਰਾਈਜ਼ ਵੀ ਮਿਲੇਗਾ ਜੇਕਰ ਬੱਚੇ ਜਿੱਤਣਗੇ ਤੇ।
ਹੋਰ ਦੀਵਾਲੀ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਸਾਰੇ ਬੱਚਿਆਂ ਨੂੰ ਜਾਂ ਮਾਪਿਆਂ ਨੂੰ?
ਮਾਪਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਦੀਵਾਲੀ ਜਿਹੜੀ ਹੈ ਹਰ ਸਾਲ ਖੁਸ਼ੀਆਂ ਲੈ ਕੇ ਆਉਂਦੀ ਹੈ। ਬੱਚਿਆਂ ਨੂੰ ਇੰਜੋਏ ਕਰਨ ਦਿਓ, ਪਟਾਕਿਆਂ ਤੋਂ ਦੂਰ ਰਹੋ, ਸਫਾਈ ਜ਼ਰੂਰ ਰੱਖੋ। ਪਟਾਕਿਆਂ ਤੋਂ ਜਿੰਨਾ ਦੂਰ ਰਹੋਗੇ, ਸਾਡਾ ਪੋਲਿਊਸ਼ਨ ਤੋਂ ਅਸੀਂ ਠੀਕ ਰਵਾਂਗੇ, ਪੋਲਿਊਸ਼ਨ ਠੀਕ ਰਹੇਗਾ ਸਾਡਾ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਇੱਕ ਵਾਰ ਫਿਰ ਤੁਹਾਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। Thank you so much.
Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਸਾਡੇ ਸਕੂਲ ਦੀਵਾਲੀ ਮੇਲਾ ਲੱਗਿਆ ਹੋਇਆ ਹੈ। ਸਾਨੂੰ ਇੱਥੇ ਬਹੁਤ ਮਜ਼ਾ ਆ ਰਿਹਾ ਹੈ।
ਤੁਸੀਂ ਦੇਖ ਹੀ ਸਕਦੇ ਹੋ ਕਿ ਸਾਡੇ ਇੱਥੇ ਕਿੰਨੇ ਬੜੇ ਸਟਾਲ ਲੱਗੇ ਹਨ, ਵੱਖ-ਵੱਖ ਤਰ੍ਹਾਂ ਦੇ ਸਟਾਲਸ ਹਨ, ਬੱਚਿਆਂ ਵਾਸਤੇ ਗੇਮਸ ਵੀ ਹਨ ਅਤੇ ਖਾਣੇ ਦਾ ਵੀ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ।
ਸਪੈਸ਼ਲੀ ਕਿਡਸ ਦੇ ਲਈ ਬਹੁਤ ਸਾਰੀਆਂ ਗੇਮਸ ਨੇ, ਡੀਜੇ ਹੈ, ਫੂਡ ਕਾਰਨਰ ਹੈ, ਜਿੱਥੇ ਦੇਖ ਕੇ ਬਹੁਤ ਹੀ ਜ਼ਿਆਦਾ ਮਜ਼ਾ ਆ ਰਿਹਾ ਹੈ। ਤੁਸੀਂ ਕਰਾਊਡ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਹੈ, ਕਿਉਂਕਿ ਹਰ ਸਾਲ ਇਹ ਸਾਡੇ ਸਕੂਲ ਵਿੱਚ ਹੁੰਦਾ ਤੇ ਬੱਚਿਆਂ ਵਿੱਚ ਕਰੇਜ਼ ਹੁੰਦਾ ਕਿ ਹਾਂ, ਸਾਡਾ ਦੀਵਾਲੀ ਮੇਲਾ। ਸੋ ਸਾਨੂੰ ਤਾਂ ਆਲਮੋਸਟ ਬਹੁਤ ਹੀ ਜ਼ਿਆਦਾ ਮਜ਼ਾ ਆ ਰਿਹਾ।